ਆ ਜਾ ਮੇਰਾ ਵੀਰ ਅੰਦਰ।
ਓ ਯਾਰ, ਕੀ ਯਾਰ ਉਹੀ ਗੱਲ।
ਆਹ ਦੇਖੋ, ਇਹ ਪੁਲਿਸ ਵਾਲੇ ਦੇ ਸਾਰੇ ਤਰਲੇ ਪਾਂਡੇ ਆ।
ਮੈਨੂੰ MLA ਸਾਹਿਬ ਨੇ ਕਿਹਾ ਨਾ, ਫਿਰ ਮੈਂ ਬੜੀ
ਕੋਈ ਨਹੀਂ, ਮੈਂ
ਇਹ ਡਿਊਟੀ ਤੇ ਆਏ ਆ, ਦਾਰੂ
ਰਿਸਪੈਕਟਫੁਲੀ ਗੱਲ ਕਰ ਰਿਹਾ ਵੀ ਨਾ ਕਰ ਮੇਰਾ ਵੀਰ, ਆ ਜਾ, ਆ ਜਾ, ਚੱਲ ਆ
ਆ ਜਾ ਭਾਈ
ਪੀ ਕੇ ਡਿਊਟੀ ਕਰ ਰਹੇ ਜੀ।
ਜਾ।
ਯਾਰ, ਉਹ ਨਹੀਂ ਗੱਲ ਹੁੰਦੀ
ਰਮਨ ਅਰੋੜਾ ਜੀ ਨੇ ਫੋਨ ਕਰਤਾ, ਆ ਰਹੇ।
ਉਹ ਆ ਜਾ ਮੇਰਾ ਵੀਰ, ਅੰਦਰ ਆ ਜਾ, ਤੁਸੀਂ ਅੰਦਰ ਆ ਜਾ ਨਾ ਮੇਰਾ।
ਯਾਰ, ਮੈਂ ਕਿਉਂ ਅੱਜ ਆਪੇ ਡਿਊਟੀ ਨਹੀਂ ਬੁਲਾ ਲਿਆ ਆਪੇ ਤੁਸੀਂ ਇਦਾਂ।
ਤੁਸੀਂ ਕਹਿੰਦੇ ਧੱਕੇ ਨਾਲ ਬੁਲਾਏ, ਅਸੀਂ ਅੰਦਰ ਆਏ, ਵਰਦੀ ਪਾ ਕੇ ਤੁਸੀਂ ਕੁਇੰਟਲ ਕੁਇੰਟਲ ਸ਼ਰਾਬ ਪੀਤੀ ਹੈ।
ਫੇਰ ਡਿਊਟੀ ਕਰਨ ਆਓਗੇ ਤਦ ਹੀ ਇੱਥੇ ਆਓਗੇ ਨਾ।
ਬੋਲਿਆ ਤੁਹਾਡੇ ਕੋਲ ਜਾਂਦਾ ਨਹੀਂ ਪਿਆ।
ਧੱਕੇ ਨੂੰ ਤਾਂ ਸੀਨਾ ਚੋਰੀ ਨਾਲ, ਚੋਰੀ ਨਾਲ ਸੀਨਾ ਚੋਰੀ।
ਬਿਨ ਬੁਲਾਏ ਮਹਿਮਾਨ ਵਾਲੀ ਕਹਾਵਤ ਤਾਂ ਤੁਸੀਂ ਸੁਣੀ ਹੋਏਗੀ, ਪਰ ਕੀ ਪੁਲਿਸ ਵਾਲੇ ਵੀ ਬਿਨ ਬੁਲਾਏ ਵਿਆਹ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ? ਤਾਂ ਮਾਮਲਾ ਜਲੰਧਰ ਤੋਂ ਸਾਹਮਣੇ ਆਇਆ ਵਾ, ਜਿੱਥੇ ਇੱਕ ਵਿਆਹ ਸਮਾਗਮ ਦੇ ਵਿੱਚ ਕੁਝ ਪੁਲਿਸ ਵਾਲਿਆਂ ਦੀ ਸ਼ਿਰਕਤ ਕਰਨ ਤੇ ਵੱਡਾ ਹੰਗਾਮਾ ਹੋ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਉਸ ਵਿਵਾਹ ਸਮਾਗਮ ਦੀਆਂ, ਜਿੱਥੇ ਪੁਲਿਸ ਵਾਲਿਆਂ ਨੂੰ ਘੇਰੇ ਵਿਵਾਹ ਸਮਾਗਮ ਆਯੋਜਨ ਕਰਨ ਵਾਲੇ ਪਰਿਵਾਰ ਖੜੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਦਾ ਆਰੋਪ ਹੈ ਕਿ ਪੁਲਿਸ ਵਾਲੇ ਉਹਨਾਂ ਦੇ ਵਿਆਹ ਦੇ ਵਿੱਚ ਪਹੁੰਚ ਕੇ ਰੱਜ ਕੇ ਸ਼ਰਾਬ ਪੀਤੀ ਹੈ ਤੇ ਉਲਟਾ ਮਹਿਮਾਨਾਂ ਦੇ ਨਾਲ ਹੀ ਧੱਕੇ ਮੁੱਕੀ ਉਹਨਾਂ ਵੱਲੋਂ ਕੀਤੀ ਗਈ ਹੈ। ਪਰ ਦੂਜੇ ਪਾਸੇ ਪੁਲਿਸ ਵਾਲਿਆਂ ਦਾ ਕਹਿਣਾ ਸੀਗਾ ਕਿ ਉਹਨਾਂ ਨੂੰ ਸਿਕਿਉਰਿਟੀ ਦੇ ਲਈ ਇਸ ਵਿਵਾਹ ਸਮਾਗਮ ਤੇ ਬੁਲਾਇਆ ਗਿਆ ਵਾ ਤੇ ਉਹ ਕਿਸੇ ਨੰਬਰ ਦਾ ਜ਼ਿਕਰ ਕਰਦੇ ਹੋਏ ਨਜ਼ਰ ਆ ਰਹੇ ਸੀਗੇ ਕਿ ਜਿਹੜੇ ਨੰਬਰ ਤੋਂ ਉਹਨਾਂ ਨੂੰ ਕਾਲ ਆਈ ਹੈ ਤੇ ਵਿਵਾਹ ਸਮਾਗਮ ਤੇ ਬੁਲਾਇਆ ਗਿਆ ਵਾ। ਜਿਸ ਤੋਂ ਬਾਅਦ ਉਸੇ ਵਿਵਾਹ ਸਮਾਗਮ ਤੇ MLA Raman Arora ਵੀ ਪਹੁੰਚੇ ਹੋਏ ਸੀ। ਤਾਂ ਉਹਨਾਂ ਦੇ ਧਿਆਨ ਦੇ ਵਿੱਚ ਜਦੋਂ ਇਹ ਸਾਰਾ ਮਾਮਲਾ ਲਿਆਂਦਾ ਗਿਆ ਤਾਂ ਪਹਿਲਾਂ ਤਾਂ ਉਹਨਾਂ ਨੇ ਪੁਲਿਸ ਵਾਲਿਆਂ ਤੋਂ ਪੁੱਛਿਆ, ਤਾਂ ਮੁੜ ਕੇ ਜਦੋਂ ਪੁਲਿਸ ਵਾਲੇ ਕੋਈ ਸਹੀ ਜਵਾਬ ਨਾ ਦੇ ਪਾਏ ਤਾਂ ਉਹਨਾਂ ਨੇ ਮੌਕੇ ਤੋਂ ਹੀ SSP ਨੂੰ ਫੋਨ ਲਾ ਪੁਲਿਸ ਵਾਲਿਆਂ ਦੀ ਸ਼ਿਕਾਇਤ ਕੀਤੀ। ਇਸ ਸਾਰੇ ਮਾਮਲੇ ਦੀ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ।
ਆ ਜਾ
ਇਹਨਾਂ ਦਾ ਪੰਚਨਾਮਾ ਕਰਾਇਆ ਜਾਵੇ ਤਾਂ ਕਿ ਪਤਾ ਲੱਗੇ ਕਿੰਨੀ ਕੁ ਪੀਤੀ ਇਹਨਾਂ ਨੇ।
ਬੱਤੀਆਂ ਨਾ ਨਾ, ਮੈਂ ਇੱਥੇ ਖੜਾ ਹਾਂ।
ਆ ਜਾ ਮੇਰਾ ਵੀਰ, ਆ ਜਾ।
ਉਹ ਯਾਰ ਮੈਂ ਖੜਾ ਆ, ਮੈਨੂੰ ਆਣਾ ਐਸਐਚਓ ਸਾਹਿਬ ਨੇ, ਮੈਂ ਜਿਹਨੇ ਡਿਊਟੀ ਲਾਈ ਆ।
ਚੱਲ ਆ ਲੈਂਦੇ, ਆ ਲੈਂਦੇ SSP ਸਾਹਿਬ ਆਪ ਆ ਰਹੇ ਆ।
ਔਰ ਲੀਜ਼ੀਅਮ ਗ੍ਰੈਂਡ ਦੇ ਬਾਹਰ ਖੜੇ ਹੋਏ, ਜਿੱਥੇ ਸਾਡੇ ਮਾਨਯੋਗ MLA ਰਮਨ ਅਰੋੜਾ ਜੀ ਇੱਥੇ ਬੈਠੇ ਹੋਏ ਨੇ, ਜਿਨ੍ਹਾਂ ਨੇ SSP ਸਾਹਿਬ ਨੂੰ ਫੋਨ ਕਰ ਦਿੱਤਾ ਆ।
ਆਜੂ ਕੇ ਕਹਿੰਦਾ ਇਹਦੀ ਰਿਕਾਰਡਿੰਗ ਕਰੋ, ਕਹਿੰਦਾ ਆਜੂ ਕੇ ਜਿੰਨੇ ਆਣਾ ਆਜੂ ਕੇ।
ਔਰ ਇਹ ਮੁਲਾਜ਼ਮ ਦੇਖੋ ਦਾਰੂ ਨਾਲ ਰੱਜ ਕੇ ਲੜਾਈ ਝਗੜਾ ਕਰ ਰਿਹਾ ਆ ਜੀ ਹਰ ਇੱਕ ਨਾਲ।
ਭਾਜੀ ਤੁਸੀਂ ਪਲੀਜ਼ ਥੋੜਾ ਸਾਈਡ ਤੇ ਰਹੀਓ, ਪਤਾ ਕੀ ਹੈ,
ਭਾਈ ਮੈਂ ਕੋਈ ਦਾਰੂ ਨਹੀਂ ਪੀਤੀ,
ਹਾਂਜੀ
ਮੈਂ ਤੁਹਾਡਾ ਪੰਚਨਾਮਾ ਕਰਵਾ ਦੇਣਾ ਸਰ, ਸਿਵਲ ਹਸਪੀਟਲ ਹੁਣੇ ਲਈ ਆਪਾਂ ਬੁਲਾ ਲੈਣਾ ਡਾਕਟਰ ਨੂੰ ਇੱਥੇ।
ਕੋਈ ਦਾਰੂ ਨਾ।
ਆਪਾਂ ਤੁਹਾਡਾ ਹੁਣੇ ਮੁਆਇਜ਼ਾ ਕਰਵਾ ਦੇਣਾ, ਸ਼ਰਾਬ ਪੀਤੀ ਕਿ ਨਹੀਂ ਪੀਤੀ। ਆਪਾਂ ਹੁਣੇ ਤੁਹਾਨੂੰ ਸਿਵਲ ਹਸਪੀਟਲ ਤੁਹਾਨੂੰ ਲੈ ਜਾਣਾ, ਮੈਂ ਉੱਥੇ ਜਾ ਕੇ ਤੁਹਾਡਾ ਪੰਚਨਾਮਾ ਕਰਾ ਦੇਣਾ, ਕਿੰਨੀ ਦਾਰੂ ਪੀਤੀ ਕਿੰਨੀ ਆਪੇ ਪਤਾ ਲੱਗ ਜਾਣਾ, ਟੈਸਟਾਂ ਦੇ ਵਿੱਚ ਆ ਜਾਣਾ।
ਅਮਨਦੀਪ, ਇਹਨਾਂ
ਹੂੰ।
ਸਾਰਿਆਂ ਨੇ ਅਸੀਂ ਵੀ ਆਫਰ ਕਰੀਦਾ ਸਾਰਿਆਂ ਨੂੰ, ਪਰ ਉਹ ਯਾਰ ਉਹ ਧੱਕੇ ਮਾਰੂਗਾ ਉਹਨਾਂ ਨੂੰ, ਕੁੜੀ ਦੇ ਫਾਦਰ ਨੂੰ ਯਾਰ ਦੱਸੋ।
ਬਲੈਕ ਨਹੀਂ ਬੁਲਾਇਆ ਆਪਾਂ ਨੂੰ।
ਭਾਈ ਸਾਹਿਬ, ਮੈਂ ਆਪਣੇ ਹੱਥੀਂ ਵੜਿਆ, ਗਮਲੇ ਤੇ ਡਿੱਗਣ ਲੱਗੇ ਸੀਗੇ, ਇਹਨਾਂ ਨੇ ਧੱਕਾ ਮਾਰਿਆ ਕੁੜੀ ਦੇ ਪਿਓ ਨੂੰ।
ਹਾਂਜੀ ਉਹ ਅੰਦਰ ਉਹ ਪਤਾ ਕੀ ਕਹਿੰਦੇ, ਫੰਕਸ਼ਨ ਬੰਦ ਕਰ ਦਿਓ, ਕਹਿੰਦਾ ਮੈਂ ਤੇ ਇਹਨਾਂ ਨੂੰ ਥਾਣੇ ਲੈ ਕੇ ਜਾਣਾ, ਮੁਲਾਜ਼ਾ ਕਰਾਉਣਾ ਇਹਦਾ। ਉਹ ਕਹਿੰਦੇ ਫੰਕਸ਼ਨ ਖਤਮ ਬੰਦ ਕਰ ਦਿਓ।
ਉਹ ਕਹਿੰਦਾ 10 ਲੱਖ ਲੱਗੇ ਮੈਂ ਲਾਣਾ।
ਉਹ ਕਹਿੰਦੇ ਉਹ ਜਿਨ੍ਹਾਂ ਦੇ ਫੰਕਸ਼ਨ ਆ ਯਾਰ, ਉਹ ਅੰਦਰ ਉਹਨਾਂ ਦੇ ਸਹੁਰਿਆਂ ਸਾਹਿਬ ਨੇ ਕੁੜਮਾ ਸਾਹਿਬ ਨੇ ਧੱਕੇ ਮਾਰਨ ਦੇ, ਦੱਸੋ ਯਾਰ।
ਇਹਨਾਂ ਦਾ ਮੇਰਾ ਪੰਚਨਾਮਾ ਕਰਾਉਣਾ ਹੁਣੇ ਦਾਰੂ ਪੀਤੀ ਦਾ। ਮੈਂ ਫੜਿਆ, ਬਾਂਹ ਫੜੀ ਬਾਈ, ਨਾ ਫੜਦਾ ਗਮਲੇ ਸਿਰ ਵੱਜਣਾ ਸੀ ਉਹਨਾਂ ਦਾ।
ਉਹ ਇਹਨੇ ਗਾਇਬ ਹੋ ਜਾਣਾ।
ਇਹਨਾਂ ਦਾ ਕਿ ਦੂਜੇ ਦਾ? ਉਹ ਜਿਹੜੇ ਕੁੜੀ ਦੇ ਪਿਓ ਦਾ, ਇਹਨੇ ਮਾਰਿਆ ਧੱਕਾ।
ਦੀਪਕ ਜੀ ਇੱਧਰ ਆ ਜਾਓ।
ਇੱਕ ਹੋਰ ਪੀਏਪੀ ਤੋਂ ਪਤਾ ਨਹੀਂ ਕਿਹੜਾ ਬੰਦਾ ਨਾਲ ਸੀ, ਉਹ ਗਾਇਬ ਹੀ ਹੋ ਗਿਆ।
ਉਹ ਭੱਜ ਗਏ, ਉਹ ਭੱਜ ਗਏ।
ਕੋਈ ਨਹੀਂ, ਉਹ ਆਪੇ ਆ ਜਾਊਗਾ ਸਵੇਰੇ ਜਿਹੜਾ ਹੋਏਗਾ ਤੇ।
ਉਹ ਵੀਡੀਓ 'ਚ ਪੂਰਾ ਹੈਗਾ ਹੈ।
ਵੀਡੀਓ 'ਚ ਤਾਂ ਹੈਗਾ ਵਾ, ਲੱਭ ਲੈਣਾ ਸਵੇਰੇ।
ਵੀਡੀਓ 'ਚ ਪੂਰੇ ਹੈਗੇ ਆ ਉਹ।
ਕੋਈ ਗੱਲ ਨਹੀਂ।
SSP ਨੂੰ ਕਰ ਦਿੱਤਾ ਫੋਨ, ਆ ਰਹੇ ਬਸ।
ਆਹ ਕੋਈ ਨਹੀਂ। ਉੱਥੇ ਇਹੀ ਪੰਜ ਜਣੇ ਆ ਜੀ।
ਕਿੰਨੇ ਬੰਦੇ ਤੁਹਾਡੇ?
ਇਹਦਾ ਮੁਲਾਜ਼ਾ ਕਰਾਉਣਾ ਜੀ ਆਪਾਂ।
ਹੁਣੇ ਹੁਣੇ ਹੁੰਦਾ।
ਹਾਂ, ਇਹਦੀ ਵੀਡੀਓ ਬਣਾ ਲਈ ਨਾ।
ਨਹੀਂ, ਕੋਈ ਗੱਲ ਨਹੀਂ।
ਮੈਂ ਬਣਾ ਰਿਹਾ ਜੀ, ਆ ਦੇਖੋ ਮੈਂ ਲੱਗੀ ਵੀਡੀਓ।
ਕੁੜੀ ਮੈਂ ਕਿਹਾ ਨਹੀਂ ਅੰਕਲ, ਤੁਸੀਂ ਜਾਓ ਤੁਸੀਂ।
ਜਾਨ ਨਹੀਂ ਦੇਣਾ ਮੈਂ ਕਹਿੰਦਾ ਸਵੇਰੇ ਭਾਵੇਂ ਤੇ 10 ਲੱਖ।
ਇਹਨੇ ਥੱਲੇ ਸੱਟਣ ਲੱਗਾ ਸੀ ਪੌੜੀਆਂ 'ਚ ਇਹਨਾਂ ਨੂੰ।
ਹਾਂ, ਇਹ ਧੱਕੇ ਮਾਰਦਾ ਫਿਰਦਾ।
ਇਹ ਤਾਂ ਮੈਂ ਨਾ ਦੇ ਪੌੜੀਆਂ ਥੱਲੇ ਸੱਟ ਦੇਣਾ ਸੀ ਇਹਨਾਂ ਨੇ।
ਉਹ ਤੂੰ ਠਹਿਰ ਜਾ ਯਾਰ, ਉਹ ਠਹਿਰ ਜਾ।
ਰਮਨ ਜੀ, ਇੱਕ ਮਿੰਟ, ਇੱਕ ਮਿੰਟ।
ਰੁਕ ਜਾ।
ਨਹੀਂ, ਫੋਨ ਨਹੀਂ ਦੇਣਾ ਜੀ ਇਹਨਾਂ ਨੂੰ, ਫੋਨ ਨਹੀਂ
ਤੁਸੀਂ ਫੜੋ ਫੋਨ ਇਹਨਾਂ ਦਾ,
ਜਿਹੜੇ ਜਿਨ੍ਹਾਂ ਨੇ ਭਾਈ ਉਹਨੇ ਬੁਲਾਇਆ
ਦੇਣਾ।
ਇਹਨਾਂ ਦਾ ਫੋਨ
ਨਾ ਸਾਨੂੰ ਕਹਿ ਕੇ ਵੀ ਰਮਨ ਅਰੋੜਾ ਜੀ ਨੇ ਆਉਣਾ ਆ, SHO ਸਾਹਿਬ ਇੱਥੇ ਬੰਦੇ ਭੇਜੋ।
ਕਿਹੜਾ ਹੈ ਰਮਨ? ਕਿਹੜਾ ਤੇ ਰਮਨ ਅਰੋੜਾ ਨੇ ਆਉਣਾ? ਮੇਰੇ ਨਾਲ ਕੀ ਗੱਲ ਟੀਮ ਨਹੀਂ ਮੇਰੀ ਹੈਗੀ?
ਉਹਨਾਂ ਦੇ ਕੋਈ ਗੱਲ ਨਹੀਂ, ਉਹਨਾਂ ਕੋਲ ਆਪਣੇ ਗਨਮੈਨ ਹੈਗੇ ਆ।
ਮੇਰਾ ਨੰਬਰ
ਉਹ ਤੁਹਾਡੀ ਪੀ ਕੇ ਡਿਊਟੀ ਕਰਨੀ, ਅੰਦਰ ਬਹਿ ਕੇ ਤੁਸੀਂ ਕਰਨੀ ਹੈ।
ਸ਼ਰਾਬ ਪੀਣ ਵਾਸਤੇ ਥੋੜਾ ਕਿਹਾ
ਨਾਲੇ
ਭਾਈ, ਉਹਨਾਂ ਨੇ ਕਿਹਾ, ਹੁਣ
ਤੁਹਾਨੂੰ ਕਿਸੇ ਨੇ।
ਤੁਸੀਂ ਕੁੜੀ
ਕਿਹਾ ਵੀ ਰੋਟੀ ਖਾ ਕੇ
ਨਹੀਂ,
ਦੇ ਫਾਦਰ ਨੂੰ ਤੁਸੀਂ
ਜਾਣੀ
ਉਹਨਾਂ ਨੇ ਪੈ ਕੇ ਸਿਕਿਉਰਿਟੀ ਤੁਸੀਂ ਬਾਹਰ ਦੇਣੀ ਕਿ ਅੰਦਰ ਦੇਣੀ ਜਾ ਕੇ?
ਕੁੜੀ ਦੇ ਫਾਦਰ ਨੂੰ ਤੁਸੀਂ ਧੱਕੇ ਮਾਰ ਕੇ ਉਹਨਾਂ ਨੂੰ ਬਾਹਰ ਲਿਜਾ ਰਹੇ ਤੁਸੀਂ।
ਨਾ। ਨਹੀਂ ਨਹੀਂ ਭਾਜੀ, ਸਾਡਾ ਉਹਨਾਂ ਨੇ ਮੋਬਾਈਲ ਖੋਇਆ ਸਾਡਾ ਉਹਨਾਂ ਨੇ ਮੋਬਾਈਲ।
ਤੁਸੀਂ ਹੁਣੇ ਪੌੜੀਆਂ ਥੱਲੇ ਸੱਟਣ ਲੱਗੇ ਸੀ ਉਹਨਾਂ ਨੂੰ। ਸਰ, ਮੋਬਾਈਲ ਨਹੀਂ ਖੋਇਆ, ਤੁਸੀਂ ਮੇਰੇ ਸਾਹਮਣੇ ਧੱਕਾ ਮਾਰਿਆ ਉਹਨੂੰ।
ਧੱਕੇ ਮਾਰੂਗਾ ਤੇ ਮੋਬਾਈਲ ਹੀ ਖੋਣਾ ਤੁਹਾਡਾ, ਦੱਸੋ।
ਤੁਹਾਡੇ SHO ਕਿੱਥੇ ਹੈ? ਪਤਾਰੇ ਦਾ ਨੰਬਰ ਕੀ ਹੈ ਪਤਾਰੇ ਦਾ?
ਆ ਦਿਓ ਮੈਨੂੰ ਨੰਬਰ ਦੇ।
ਨੰਬਰ ਤਾਂ ਨੰਬਰ ਬੋਲਣਾ, ਕਿੰਨਾ ਨੰਬਰ ਆ?
ਦੇਤਾ, ਇਹਨਾਂ ਕੋਲ ਹੀ ਹੈ ਫੋਨ, ਫੋਨ ਇਹਨਾਂ ਕੋਲ ਹੀ ਹੈ।
ਮੇਰੇ ਕੋਲ ਨੰਬਰ ਤੇਰਾ ਫੋਨ ਮੇਰੇ ਕੋਲ ਆ, ਤੂੰ ਨੰਬਰ ਦੱਸ।
ਹਾਂ, ਆਪ ਹੈਗਾ।
ਨੰਬਰ ਦੇ ਭਾਜੀ ਵਿੱਚ ਨਾ
ਨੰਬਰ ਦੱਸ ਕਿੰਨਾ ਨਾ ਦੱਸ ਤੈਨੂੰ।
ਤੁਸੀਂ ਦੱਸ ਦਿਓ ਸਰ, ਤੁਸੀਂ ਨਾਲ ਹੋ, ਤੁਸੀਂ ਦੱਸ ਦਿਓ।
ਸਮਝ ਜਾ ਨਹੀਂ।
ਟੋਲੇ ਆ, ਦੂਜੇ ਮੁੰਡੇ ਕਿੱਥੇ ਆ?
ਇਹ ਨਹੀਂ, ਇਹ ਬਾਹਰੋਂ ਆਏ,
ਤੁਸੀਂ ਆਪਣੇ ਨਾਲ ਦੀ ਟੀਮ ਬੁਲਾਓ, ਕਿੱਥੇ ਤੁਹਾਡੀ?
ਤੁਸੀਂ ਕਿਹੜੇ ਥਾਣੇ ਤੋਂ?
ਉਹਦਾ ਪੰਜ ਆ ਪਰ ਆਏ ਦੋ ਹੀ ਆ, ਉਹਦਾ ਪੰਜ ਆ ਪਰ ਆਏ ਦੋ ਆ।
ਤੁਸੀਂ ਕਿਹੜੇ ਥਾਣੇ ਤੋਂ? ਹਾਂਜੀ, ਆਹ ਦੇਖੋ, ਇੱਥੇ ਲੋਕਲ ਥਾਣੇ ਤੇ ਵੀ ਹੈ ਨਹੀਂ।
ਤੂੰ ਕਿਹੜੇ ਬ੍ਰਾਂਚ ਤੋਂ ਆਇਆ ਤੂੰ?
ਇਸ ਪੁਲਿਸ ਲਾਈਨ ਚੋਂ ਆਏ ਜੀ।
ਤੇ ਪੁਲਿਸ ਲੈਂਦੇ ਇੱਥੇ ਕੀ ਕਰਦੇ ਪਏ?
ਆਹ ਦੇਖੋ, ਦੋਨਾਂ ਨੇ ਰੱਜੇ ਹੋਏ, ਦੋਨੋਂ ਰੱਜੇ ਹੋਏ।
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ, ਮੈਂ ਭੱਜਦਾ ਨਹੀਂ, ਮੈਂ ਇੱਕ ਮਿੰਟ, ਜੋ ਮਰਜ਼ੀ ਕਰਾ ਦਿਓ ਸਰ।
ਸਰ, ਤੁਹਾਨੂੰ ਕਰਾਉਣਾ ਸਸਪੈਂਡ ਸਵੇਰੇ। ਹਾਂ,
ਤੈਨੂੰ ਕਿੰਨੇ ਭੇਜਿਆ ਹੈ?
ਗੱਲ ਉਹਦੇ ਹੁੰਦੀ ਨਹੀਂ ਵੀ ਦੇਖੋ ਦਾਰੂ ਪੀਤੀ।
ਬੋਲਿਆ ਤੇਰੇ ਕੋਲ ਸਹੀ ਜਾਂਦਾ ਨਹੀਂ ਪਿਆ ਯਾਰ। 2 ਮਿੰਟ
ਇੱਕ ਮਿੰਟ, ਅੰਕਲ ਗੱਲ ਕਰਨ
ਸਰ, ਇੱਕ ਮਿੰਟ
ਗੱਲ ਕਰਨ ਤੈਨੂੰ ਭੇਜਿਆ ਕਿੰਨੇ ਇੱਥੇ? ਤੈਨੂੰ ਭੇਜਿਆ ਕਿੱਥੇ?
ਸਰ, ਇਹ ਡਿਊਟੀ ਆਉਂਦੇ ਸਾਡੇ ਕੋਲ ਪੁਲਿਸ ਲਾਈਨ 'ਚ। ਹਾਂਜੀ, ਇਹ ਆਉਂਦੇ ਡਿਊਟੀ ਪੁਲਿਸ ਲਾਈਨ ਚੋਂ, ਭੇਜਿਆ ਵੀ ਇੱਥੇ ਸ਼ਿਵ ਸੈਨਾ ਦਾ ਪ੍ਰੋਗਰਾਮ ਆ, ਇਹ ਕਨੂ ਜੀ ਉਹਨਾਂ ਦਾ ਪ੍ਰੋਗਰਾਮ ਆ, ਉਹਨਾਂ ਦੀ ਰਿੰਗ ਸੈਰਾਮਨੀ ਆ, ਤੁਸੀਂ ਉੱਥੇ ਜਾਣਾ।
ਹੈਲੋ ਹੈਲੋ, ਕੌਣ ਬੋਲਦੇ ਤੁਸੀਂ? ਕੌਣ ਬੋਲਦੇ?
ਅਸੀਂ ਉੱਥੇ ਆਏ ਆ,
ਕੌਣ ਬੋਲ? ਮੈਂ ਐਮਐਲਏ।
ਕੋਈ ਇਹੋ ਜਿਹੀ ਗੱਲ ਨਹੀਂ।
ਤੇ ਨਹੀਂ, ਸਿਕਿਉਰਿਟੀ ਤੁਸੀਂ ਦਾਰੂ ਪੀ ਕੇ ਕਰੋਗੇ?
ਸਾਨੂੰ ਜਿਨ੍ਹਾਂ ਨੇ ਫੋਨ ਕੀਤਾ ਨਾ
ਪਹਿਲੇ ਚਲੋ ਮੈਂ ਜਿਹਨੇ ਵੀ ਫੋਨ ਕੀਤਾ, ਸਿਕਿਉਰਿਟੀ ਤੁਸੀਂ ਦਾਰੂ ਪੀ ਕੇ ਕਰੋਗੇ?
ਭਾਜੀ, ਹੁਣ ਕਹਿੰਦੇ ਤੁਸੀਂ ਜਾਣਾ, ਰੋਟੀ ਖਾਓ।
ਮੇਰੀ ਗੱਲ ਦਾ ਜਵਾਬ ਦਿਓ ਤੁਸੀਂ ਪਹਿਲੇ।
ਰਮਨ ਜੀ, ਇਹੋ ਜਿਹੀ ਗੱਲ
ਤੁਸੀਂ ਸਿਕਿਉਰਿਟੀ ਦਾਰੂ ਪੀ ਕੇ ਕਰੋਗੇ? ਤੁਹਾਨੂੰ ਆਪਣੀ ਹੋਸ਼ ਨਹੀਂ ਹੈਗੀ, ਸਿਕਿਉਰਿਟੀ ਕਿਸੇ ਦੀ ਕੀ ਕਰੋਗੇ ਤੁਸੀਂ?
ਆਪਣੀ ਬੇਇੱਜ਼ਤੀ ਮੈਂ
ਬੇਇੱਜ਼ਤੀ
ਹੈ ਹੀ ਨਹੀਂ।
ਉਹਨਾਂ ਨੂੰ ਅੰਦਰ ਭੇਜਣ ਦਿਆ।
ਕਰਾਉਣ ਦੇ ਨਾਲ ਮਹਿਕਮੇ
ਤੇ ਤੇਰੇ ਨਾਲ ਚਾਰ ਮੁਲਾਜ਼ਮ ਆਏ ਤਾਂ ਤੂੰ ਉਹਨਾਂ ਨੂੰ ਸਾਂਭ ਕੇ ਰੱਖ ਕਿ ਤੂੰ ਉਹਨਾਂ ਨੂੰ ਖਿਲਾਰ ਪਾਉਣਾ।
ਹਾਂ, ਉਹਨਾਂ ਨੇ ਕਿਹਦੀ
ਨਹੀਂ, ਧੱਕੇ ਮਾਰਦਾ ਪਿਆ।
ਸਾਰੇ ਰੱਜੇ ਪਏ ਆ।
ਉਹ ਉਹਨਾਂ ਨੂੰ ਪੌੜੀਆਂ ਥੱਲੇ
ਮੈਂ ਫੜਿਆ ਪੌੜੀਆਂ 'ਤੇ ਬਾਂਹ ਫੜੀ ਉਹਨਾਂ ਦੀ ਥੱਲੇ ਰਣਧੀਰ ਜੀ ਦੀ।
ਡਿੱਗ ਜਾਣਾ ਸੀ ਉਹਨਾਂ ਨੇ ਉਹਨੇ।
ਭਾਜੀ, ਸਾਨੂੰ ਡਿਊਟੀ ਭੇਜਿਆ ਤੇ ਨਹੀਂ ਅੱਜ ਨਾ ਹੁੰਦੇ ਤੁਸੀਂ ਕਹਿਣਾ ਆਏ ਨਹੀਂ।
ਤੇ ਯਾਰ, ਕੁੜੀ ਦੇ ਫਾਦਰ ਨੂੰ ਥੋੜੀ ਧੱਕੇ ਮਾਰੂੰਗਾ ਤੂੰ ਯਾਰ।
ਦੱਸੋ,
ਡਿਊਟੀ ਸ਼ਰਾਬ ਥੋੜਨਾ ਆ।
ਮੇਰੀ ਗੱਲ ਦਾ ਜਵਾਬ ਦਿਓ।
ਜਿਹੜੇ ਮੇਨ ਬੰਦੇ ਆ, ਉਹ ਕਹਿੰਦੇ ਬੈਠੋ, ਰੋਟੀ ਖਾ ਕੇ ਜਾਣਾ।
ਇਧਰ ਮੇਰੀ ਗੱਲ ਸੁਣੋ, ਤੁਸੀਂ ਡਿਊਟੀ ਕਰਨ ਆਏ ਹੋ?
2 ਮਿੰਟ, 2 ਮਿੰਟ ਰੁਕ ਜਾ,
ਚੁੱਪ ਨਾ ਨਾ, ਡਿਊਟੀ ਖਾਣਾ ਖਾਣ ਗਏ
ਡਿਊਟੀ ਕਿਤੇ ਅੰਦਰ ਦਾਰੂ ਪੀ ਕੇ ਕਰਨੀ ਹੈ?
2 ਮਿੰਟ ਰੁਕ ਜਾ,
ਜੀ।
ਨਹੀਂ ਨਹੀਂ, ਦਾਰੂ ਕਿੱਦਾਂ ਪੀਤੀ ਤੁਸੀਂ?
ਰੁਕ ਜਾ
ਤੋਂ ਠੀਕ ਹੈ ਜੀ।
ਦੀਪਕ ਜੀ, ਦੀਪਕ ਜੀ, ਕਰਨ ਦਿਓ, ਆਪੇ ਕਰਨਗੇ।
ਆਹ ਤੇ ਕੋਈ ਨਹੀਂ।
ਰਮਨ ਜੀ, ਜਿਹੜਾ ਫੋਨ ਗਿਆ ਸੀਗਾ, ਜਿਹਨੇ ਬੁਲਾਇਆ ਸੀ ਉਹਨਾਂ ਨੂੰ ਬੁਲਾ ਲਓ। ਇਹ ਬਾਈ ਬਾਈ ਨੰਬਰ ਐਂਡ ਤੇ ਮੇਰੇ ਫੋਨ ਚੋਂ ਕੱਢ ਕੇ ਹਾਂ, ਉਹਨਾਂ ਨੂੰ ਬੁਲਾ ਲਓ ਵੀ ਤੁਸੀਂ ਬੁਲਾਇਆ ਸੀ ਵੀ ਸਾਡੇ ਇੱਥੇ ਚੀਫ ਗੈਸਟ ਆਉਣੇ ਆ, SHO ਸਾਹਿਬ ਨੂੰ ਭੇਜੋ ਇਹਨਾਂ ਨੂੰ।
ਆ ਗਿਆ ਹੁਣੇ ਫੋਨ ਉਹਨਾਂ ਦਾ।
ਇਹ ਕਹਿੰਦੇ ਵੀ ਤੁਹਾਨੂੰ
ਬਾਈ ਬਾਈ ਰੋਹਿਤ ਦਾ ਨੰਬਰ
ਐਸਐਸਪੀ ਸਾਹਿਬ ਨਮਸਕਾਰ, ਰਮਨ ਅਰੋੜਾ ਬੋਲ ਰਿਹਾ ਸਰ। ਇੱਦਾਂ ਤੁਹਾਡੇ ਚਾਰ ਮੁਲਾਜ਼ਮ ਇੱਕ ਫੰਕਸ਼ਨ ਦੇ ਉੱਤੇ ਆਏ ਹੋਏ, ਪੰਜ ਅੰਦਰ ਖੂਬ ਦਾਰੂ ਪੀ ਰਹੇ ਆ ਲੀਜ਼ੀਅਮ ਗ੍ਰੈਂਡ ਦੇ ਵਿੱਚ।
ਐਲੀਜ਼ੀਅਮ ਦਾ।
ਪਤਾਰੇ ਥਾਣੇ ਤੋਂ ਆ ਦੋ ਤੇ ਦੋ ਤਿੰਨ ਹੋਰ ਆ ਜੀ। ਖੂਬ ਦਾਰੂ ਪੀ ਕੇ ਅੰਦਰ ਹੰਗਾਮਾ ਕਰ ਰਹੇ ਆ, ਜਿਨ੍ਹਾਂ ਦੇ ਘਰੇ ਫੰਕਸ਼ਨ ਉਹਨਾਂ ਨੂੰ ਧੱਕੇ ਮਾਰੇ ਜੀ। ਮੈਂ ਉਸ ਵੇਲੇ ਮੌਕੇ ਤੇ ਕੀ ਨਾਂ ਤੇਰਾ ਕਾਕਾ? ਕੇਵਲ ਸਿੰਘ ਜੀ। ਕੇਵਲ ਸਿੰਘ ਆ। ਹੋਰ ਕਿੱਥੇ ਬੰਦੇ ਬਾਕੀ?
ਦੂਜਾ ਉਹ ਚਲਾ ਗਿਆ ਜੀ,
ਇਹ ਐਸਆਈ ਹੈ ਜੀ। ਚਾਰ ਪੰਜ
ਉਹ ਪੁਲਿਸ ਲਾਈਨ ਤੋਂ
ਉਹ ਭੱਜ ਭੱਜ ਆ ਖੜੇ ਆ, ਪਿੱਛੇ ਖੜੇ ਆ।
ਇਹ ਕੋਈ ਹਾਂਜੀ ਸਰ, ਇੰਨੀ ਕੁ ਦਾਰੂ
ਕੀ ਨਾਂ ਜੀ?
ਨਹੀਂ ਨਹੀਂ, ਇਹ ਤਾਂ
ਪੀਤੀ ਹੋਈ ਨਹੀਂ ਹੋਇਆ ਜਾਂਦਾ ਜੀ ਇਹਨਾਂ ਕੋਲ।
ਨਹੀਂ, ਇਹ ਨਹੀਂ, ਇਹ ਆਪਣੇ ਇਹ ਨਹੀਂ, ਇਹ ਉਹ ਕਿੱਥੇ ਗਿਆ? ਉਹ ਚਲਾ ਗਿਆ, ਉਹ ਭੱਜ ਗਿਆ।
ਹਾਂ, ਭੇਜੋ ਸਰ ਬੰਦੇ ਇੱਥੇ, ਮੈਂ ਐਲੀਜ਼ੀਅਮ ਗ੍ਰੈਂਡ ਚ ਹੈਗਾ। Thank you ਬਾਈ। ਇਹਨਾਂ ਨੂੰ ਰੱਖੋ ਉੱਥੇ। ਬਾਕੀ ਕਿੱਥੇ ਬੰਦੇ?
ਮੈਂ ਬੈਠਾ ਬਾਹਰ ਖੜੇ
ਬਾਕੀ ਬਾਲਾ ਫੜ ਕੇ ਲਿਆਓ ਜੀ।
ਬਾਹਰ ਹੀ ਖੜੇ ਸਾਰੇ।
ਆ ਜਾਓ ਭਾਜੀ।
ਐਸਐਸਪੀ ਨੂੰ ਕਰਤਾ ਫੋਨ, ਉਹਨੇ ਬੰਦੇ ਭੇਜ ਦਿੱਤੇ।
ਆ ਜਾਓ।
ਕੋਈ ਨਾ। ਕਿੱਥੇ ਆ?